ਇੱਦਾਂ ਜੀ ਕਿ ਸਾਡੇ ਜਿਹੜਾ ਸਦਰ ਕੋਟਕਪੂਰੇ ਵਾਲੀ ਜਿਹੜੀ ਹੈਗੀ ਆ police ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਜਿਹੜਾ ਆਪਣਾ ਕਾਲਾ ਮੀਰ ਜੀ ਦੀ ਦਰਗਾਹ, ਬਾਬਾ ਕਾਲਾ ਮੀਰ ਜੀ ਦੀ ਦਰਗਾਹ ਹੈਗੀ ਬੀੜ ਸਿੱਖਾਂ ਦੇ, ਤੇ ਕੁਝ ਵਿਅਕਤੀ ਜਿਹੜੇ ਹੈਗੇ ਨੇ ਉਹ ਲੁੱਕ ਕੇ ਬੈਠੇ ਨੇ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਜਾਂ ਕਰਿੰਦੇ ਆ, ਇਹਨਾਂ ਤੋਂ ਰਾਹਗੀਰਾਂ ਤੋਂ ਕੁਝ ਲੁੱਟ ਦੀ vaardat ਕਰਨ ਦੀ ਯੋਜਨਾ ਬਣਾ ਰਹੇ ਹਨ। ਤੇ ਜੋ ਇਸ ਜਾਣਕਾਰੀ ਦੇ ਬੇਸ ਤੇ ਇਹ ਆਪਣੇ ਜਿਹੜੇ ਹੈਗੇ ਆ ਐਸਐਚਓ ਸਾਹਿਬ ਤੇ police ਪਾਰਟੀ ਹੈਗੀ ਹੈ, ਇਹ ਉੱਥੇ ਇਹਨਾਂ ਨੇ ਇੱਕ ਪਰਚਾ ਦਰਜ ਕੀਤਾ 35 ਨੰਬਰ ਹਨਾ ਜੀ, ਇਹ 310 4 ਤੇ 111 ਬੀਐਨਐਸ ਦਾ। ਤੇ ਜਿਸ ਦੇ ਚੱਲਦੇ ਇਹਨਾਂ ਨੇ ਫਿਰ ਜਦੋਂ ਉੱਥੇ ਛਾਪੇਮਾਰੀ ਕੀਤੀ ਤਾਂ ਇਹਨਾਂ ਨੂੰ ਜਿਹੜੇ ਕੁੱਲ 4 ਵਿਅਕਤੀ ਉਸ ਬੜੇ ਜਿਹੜੇ ਉੱਥੇ ਛੁਪੇ ਬੈਠੇ ਸੀ ਉਹ ਮਿਲੇ। ਦੋ ਕਿਰਪਾਨਾਂ ਉਹਨਾਂ ਤੋਂ ਬਰਾਮਦ ਹੋਈਆਂ ਤੇ ਦੋ ਦਸਤੀਆਂ ਇਹਨਾਂ ਨੇ ਉਹਨਾਂ ਤੋਂ ਬਰਾਮਦ ਹੋਈਆਂ। ਇਹਦੇ 'ਚ ਇੱਕ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਜਿਹੜੇ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ ਚਾਰ, ਉਹਨਾਂ 'ਚ ਜਿਹੜੇ ਹੈਗੇ ਆ ਕਿ ਇੱਕ ਗੌਰਵ ਹੈਗਾ ਗੋਰੂ ਬੱਚਾ ਆਪਣੇ faridkot ਡੁੱਗਰ ਬੱਸੀ ਦਾ ਰਹਿਣ ਵਾਲਾ, ਇਹਦੇ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ। 302 ਦਾ ਵੀ ਇੱਕ ਮੁਕੱਦਮਾ ਦਰਜ ਹੈ, ਆਰਮਜ਼ ਐਕਟ ਦਾ ਮੁਕੱਦਮਾ, ਦੋ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ। ਇੱਦਾਂ ਜਿਹੜਾ ਦੂਸਰਾ ਇੱਕ ਸ਼ੀਲੂ ਫੜਿਆ ਗਿਆ, ਉਹ 'ਤੇ ਵੀ 307 ਦੇ ਪਰਚੇ, ਲੜਾਈ ਝਗੜੇ ਦਾ ਪਹਿਲਾਂ ਵੀ ਮਸਲਾ ਹੈਗਾ। ਤੇ ਇੱਕ ਜਸਵਿੰਦਰ ਪੁੱਤਰ ਉਰਫ ਸ਼ਿੰਦਰ ਫੜਿਆ ਗਿਆ, ਇਹਦੇ ਤੇ ਵੀ ਇੱਕ ਐਨਡੀਪੀਐਸ ਐਕਟ ਦਾ ਤੇ ਦੋ ਐਨਡੀਪੀਐਸ ਐਕਟ ਦੇ ਤੇ ਬਾਕੀ ਹੋਰ ਜਿਹੜੀਆਂ ਆਈਪੀਸੀ ਤੇ ਦੇ ਮੁਕੱਦਮੇ ਦਰਜ ਨੇ। ਕੁੱਲ 7 ਮੁਕੱਦਮੇ ਇਸ ਬੰਦੇ ਤੇ ਐਨਡੀਪੀਐਸ ਦੇ ਹੀ ਦਰਜ ਹੈਗੇ ਨੇ। ਸੋ ਅਸੀਂ ਇੱਕ ਸਾਡੀ ਜਿਹੜੀ ਸਦਰ ਕੋਟਕਪੂਰਾ police ਨੇ ਕਾਰਵਾਈ ਕਰਦੇ ਹੋਏ ਜਿਹੜੇ ਸੰਗਠਿਤ, ਜਿਹੜੇ ਆਰਗੇਨਾਈਜ਼ਡ ਵੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਠੱਲ੍ਹ ਪਾਉਣ ਲਈ ਇਹ ਕਾਰਵਾਈ ਕੀਤੀ ਗਈ ਹੈ ਜੀ।
DELHI CRIME nationalnews, ਨਜ਼ਰ ਸਭ ਪਰ।